ਹੁਣ ਹਸਬੈਂਡ ਤਾਂ ਨਹੀਂ ਹੈਗੇ, ਵਿਹਲਿਆਂ ਦਾ ਟਾਈਮ ਪਾਸ ਨਹੀਂ ਹੁੰਦਾ। ਉਹ ਲਾਈਫ ਹੀ ਹੋਰ ਸੀ, ਉਹ ਹਸਬੈਂਡ ਦੇ ਸਿਰ ਤੇ ਤੁਹਾਨੂੰ ਪਤਾ ਆਪਣਾ ਹੀ ਰਾਜ ਹੁੰਦਾ ਹੈ।
ਜਦ ਅਸੀਂ ਘਰੋਂ ਦੂਰ ਜਾਂਦੇ ਹਾਂ ਤਾਂ ਸਭ ਤੋਂ ਜ਼ਿਆਦਾ ਕਿਸ ਚੀਜ਼ ਦੀ ਸਾਨੂੰ ਯਾਦ ਆਉਂਦੀ ਹੈ? ਉਹ ਹੈ ਮਾਂ ਦੇ ਬਣੇ ਹੱਥ ਦਾ ਬਣਿਆ ਜਿਹੜਾ ਹੈ ਖਾਣਾ। ਖਾਣੇ ਦੇ ਨਾਲ ਨਾਲ ਪਾਠ ਕੁੱਲ ਕੇ ਤਾਂ ਪ੍ਰਸ਼ਾਦ ਰੂਪੀ ਬਣ ਗਿਆ ਖਾਣਾ।
ਹਾਂਜੀ ਹਾਂਜੀ, ਤਾਂ ਹੀ ਤਾਂ ਜਿਹੜੇ ਵੀ ਖਾ ਕੇ ਜਾਂਦੇ ਉਹਨਾਂ ਨੂੰ ਬਹੁਤ ਸਵਾਦ ਲੱਗਦਾ। ਨਹੀਂ, ਆਪੇ ਸਾਰਾ ਕੁਝ, ਮੈਨੂੰ ਬਹੁਤ ਕਿਚਨ ਦਾ ਬਹੁਤ ਸ਼ੌਂਕ ਹੈ ਔਰ ਕਿਚਨ ਦਾ ਮੈਨੂੰ ਸਾਰਾ ਕੁਝ ਹੀ ਆਉਂਦਾ। ਸਾਊਥ ਇੰਡੀਅਨ, ਪੰਜਾਬੀ, ਗੁਜਰਾਤੀ ਖਾਣੇ ਮੈਂ ਬਣਾ ਲੈਂਦੀ ਹਾਂ। ਅਸੀਂ ਬੰਬੇ ਸਾਈਡ ਰਹੇ ਹੋਏ ਹਾਂ, ਦਿੱਲੀ ਰਹੇ ਹੋਏ ਹਾਂ। ਹੁਣ ਤਾਂ ਅੱਛਾ ਲੱਗ ਰਿਹਾ, ਪਰ ਹੋਟਲਾਂ ਵਿੱਚ ਇਸ ਤਰ੍ਹਾਂ ਕਿ ਬਣਾ ਕੇ ਤਾਂ ਤੁਹਾਨੂੰ ਤਿਆਰ ਕਰਕੇ ਬਾਹਰ ਤੁਹਾਡੇ ਟੇਬਲ ਤੇ ਰੱਖ ਦਿੰਦੇ, ਪਰ ਤੁਹਾਨੂੰ ਪਤਾ ਨਹੀਂ ਨਾ ਪਿੱਛੇ ਕੀ ਬਣਦਾ।
ਛੋਟੀ ਜਿਹੀ ਕਾਰਟ ਤੇ ਕੀ ਕੀ ਅ, ਰੱਖਿਆ ਹੋਇਆ ਤੁਸੀਂ?
ਮੇਰਾ ਜੀ ਰਾਜਮਾ ਚਾਵਲ ਆ, ਕੜੀ ਚਾਵਲ ਆ, ਛੋਲੇ ਆ, ਰੋਟੀ ਆ। ਅ, ਅੱਜ ਮੈਂ ਸਬਜ਼ੀ ਨਹੀਂ ਬਣਾਈ, ਨਹੀਂ ਤਾਂ ਮੇਰੀ ਇੱਕ ਸਬਜ਼ੀ ਹੁੰਦੀ ਆ, ਰੋਟੀ ਸਬਜ਼ੀ ਸਭ ਕੁਝ ਹੁੰਦਾ। ਤੇ ਕਈਆਂ ਨੇ ਰਾਜਮਾ ਚਾਵਲ ਖਾਣੇ, ਕਈਆਂ ਨੇ ਚਾ ਕੜੀ ਚਾਵਲ ਖਾਣੇ। ਉਹ ਅਸੀਂ ਕੰਟੇਨਰ ਰੱਖੇ ਹੋਏ ਆ ਇਹ, ਇਹਨਾਂ ਵਿੱਚ ਪਾ ਕੇ ਦੇ ਪੈਕਿੰਗ ਵੀ ਹੋ ਜਾਂਦੀ ਹੈ।
ਪੈਕਿੰਗ ਵੀ ਹੋ ਜਾਂਦੀ ਹੈ।
ਪੁਰਾਣੇ ਜ਼ਮਾਨੇ ਵਿੱਚ ਪਹਿਲਾਂ ਦੁੱਖ ਜੀ ਲੋਕੀ ਆਪ ਘਰ ਵਿੱਚ ਹੀ ਸਾਫ਼ ਸੁਥਰਾ ਬਣਾ ਕੇ ਖਾਂਦੇ ਸੀ। ਹੁਣ ਵੈਰਾਈਟੀਆਂ ਤਾਂ ਬਹੁਤ ਹੋ ਗਈਆਂ, ਪਰ ਬਿਮਾਰੀਆਂ ਵੀ ਉੱਦਾਂ ਹੀ ਹੋ ਗਈਆਂ। ਉਹ ਜਿਹੜੀਆਂ ਵੈਰਾਈਟੀਆਂ ਨੇ ਉਹ ਸਾਰੀਆਂ ਮੈਦੇ ਦੀਆਂ ਨੇ।
ਤੇ ਹੱਥੀਂ ਤਿਆਰ ਕਰਦੇ ਹੋ ਮਾਤਾ ਜੀ, ਕਿੰਨਾ ਕੁ ਸਮਾਂ ਲੱਗ ਜਾਂਦਾ ਹੈ ਇਕੱਲੇ?
ਮੈਨੂੰ ਦੋ ਤਿੰਨ ਘੰਟੇ ਤਾਂ ਲੱਗ ਤਿੰਨ ਘੰਟੇ ਲੱਗ ਹੀ ਜਾਂਦੇ ਨੇ। ਸਵੇਰ ਤੋਂ ਲੱਗ ਕੇ ਤਿਆਰ ਕਰਨੇ ਆ ਜਦੋਂ ਅਸੀਂ।
ਖੁਸ਼ਬੂ ਵੀ ਬੜੀ ਪਿਆਰੀ ਆ ਰਹੀ ਹੈ।
ਹਾਂਜੀ, ਖੁਸ਼ਬੂ ਸਾਡੀ ਘਰ ਦੇ ਮਸਾਲੇ ਪਾਏ ਹੋਏ ਸੀ, ਬਾਜ਼ਾਰ ਦਾ ਮਸਾਲਾ ਕੋਈ ਨਹੀਂ ਪਾਉਂਦੇ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Ludhiana Live ਤੇ ਮੈਂ ਅਮਿਤ। ਜਦ ਅਸੀਂ ਘਰੋਂ ਦੂਰ ਜਾਂਦੇ ਹਾਂ ਤਾਂ ਸਭ ਤੋਂ ਜ਼ਿਆਦਾ ਕਿਸ ਚੀਜ਼ ਦੀ ਸਾਨੂੰ ਯਾਦ ਆਉਂਦੀ ਹੈ? ਉਹ ਹੈ ਮਾਂ ਦੇ ਬਣੇ ਹੱਥ ਦਾ ਬਣਿਆ ਜਿਹੜਾ ਹੈ ਖਾਣਾ। ਤੇ ਅਜਿਹੀ ਇੱਕ ਮਾਤਾ ਜੀ ਸਾਡੇ ਨਾਲ ਨੇ ਜੋ ਆਪਣੇ ਹੱਥ ਤੋਂ ਬੜੇ ਪਿਆਰ ਦੇ ਨਾਲ ਜਿਹੜਾ ਹੈ ਖਾਣਾ ਤਿਆਰ ਕਰਕੇ Ludhiana ਵਾਸੀਆਂ ਨੂੰ ਜਿਹੜਾ ਹੈ ਪਰੋਸ ਰਹੀ ਨੇ। ਤੇ ਗੱਲਬਾਤ ਕਰਾਂਗੇ ਮਾਤਾ ਜੀ ਦੇ ਨਾਲ। ਸਤਿ ਸ਼੍ਰੀ ਅਕਾਲ ਮਾਤਾ ਜੀ।
ਗੱਲ ਜੀ।
ਜੀ ਮਾਤਾ ਜੀ, ਪਾਠ ਕਰ ਰਹੇ ਹੋ?
ਹਾਂਜੀ, ਪਾਠ ਕਰ ਰਹੇ ਸੀ। ਹਾਂਜੀ, ਹੋ ਗਿਆ ਮੇਰਾ ਜਪਜੀ ਸਾਹਿਬ ਦਾ ਪਾਠ, ਬੈਠ ਕੇ ਕਰ ਲੈਂਦੇ ਹਾਂ ਇੱਥੇ, ਵਿਹਲਾ ਟਾਈਮ ਪਾਸ ਹੋ ਜਾਂਦਾ।
ਤੇ ਖਾਣੇ ਦੇ ਨਾਲ ਨਾਲ ਪਾਠ ਕੁੱਲ ਕੇ ਤਾਂ ਪ੍ਰਸ਼ਾਦ ਰੂਪੀ ਬਣ ਗਿਆ ਖਾਣਾ।
ਹਾਂਜੀ ਹਾਂਜੀ, ਤਾਂ ਹੀ ਤਾਂ ਜਿਹੜੇ ਵੀ ਖਾ ਕੇ ਜਾਂਦੇ ਉਹਨਾਂ ਨੂੰ ਬਹੁਤ ਸਵਾਦ ਲੱਗਦਾ।
ਜੀ।
ਕਹਿੰਦੇ ਜੀ ਬਹੁਤ ਸਵਾਦ ਆ ਇੱਦਾਂ ਦਾ ਖਾਣਾ, ਕਹਿੰਦੇ ਅਸੀਂ ਘਰ ਵਰਗਾ ਖਾ- ਖਾਂਦੇ ਹਾਂ, ਕੋਈ ਵਿੱਚ ਮਸਾਲੇ ਵਗੈਰਾ ਕੋਈ ਜ਼ਿਆਦਾ ਨਹੀਂ ਹੈਗੇ, ਸਿੰਪਲ ਘਰ ਵਰਗਾ।
ਤੇ ਨੇੜੇ ਕਾਫੀ ਜਿਹੜੇ ਆ ਕਾਲਜ ਲੱਗਦੇ ਨੇ, ਯੂਨੀਵਰਸਿਟੀਜ਼ ਲੱਗਦੀ ਹੈ, ਤੇ ਅ, ਬੱਚੇ ਜਿਹੜੇ ਕਾਫੀ ਮਿਸ ਕਰਦੇ ਨੇ ਮਾਂ ਦੇ ਹੱਥ ਦਾ ਬਣਿਆ ਖਾਣਾ। ਕਿੱਦਾਂ ਦਾ ਰਿਸਪੌਂਸ ਆ ਰਿਹਾ ਬੱਚਿਆਂ ਵੱਲੋਂ?
ਬੱਚਾ ਅੱਛਾ ਆ ਰਿਹਾ। ਮੈਨੂੰ ਤਾਂ ਜਦ ਦੀ ਆਈ ਮੈਂ ਖਾਲੀ ਨਹੀਂ ਗਈ।
ਜੀ।
ਮੇਰਾ ਮਤਲਬ ਖਾਣਾ ਖਤਮ ਕਰਕੇ ਹੀ ਮੈਂ ਜਾਂਦੀ ਹਾਂ, ਖਤਮ ਹੋ ਹੀ ਜਾਂਦਾ ਮੇਰਾ, ਘੱਟ ਹੀ ਜਾਂਦਾ, ਵੱਧਦਾ ਨਹੀਂ।
ਜੀ।
ਹਾਂਜੀ।
ਅ, ਕਿੱਥੋਂ ਦੇ ਰਹਿਣ ਵਾਲੇ ਹੋ?
ਅਸੀਂ ਇੱਥੇ ਹੀ ਲੋਕਲ ਹੀ ਹਾਂ, ਭਾਈ ਰਣਧੀਰ ਸਿੰਘ ਨਗਰ ਦੇ ਰਹਿਣ ਵਾਲੇ ਹਾਂ।
ਤੇ ਘਰ ਦੇ ਵਿੱਚ ਕੌਣ ਕੌਣ ਹੈ ਮਾਤਾ ਜੀ?
ਘਰ ਦੇ ਵਿੱਚ ਮੇਰਾ ਇੱਕ ਬੇਟੀ ਹੈ, ਉਹਦਾ ਹਸਬੈਂਡ ਹੈ, ਉਹਦਾ ਬੱਚਾ ਹੈ ਤੇਰਾਂ ਸਾਲ ਦਾ। ਹਾਂਜੀ, ਛੋਟੀ ਜਿਹੀ ਫੈਮਿਲੀ ਹੈ ਸਾਡੀ।
ਅਹ ਜਦੋਂ ਵਿਆਹ ਕੇ ਆਏ ਸੀ, ਅਹ ਦਿਮਾਗ ਦੇ ਵਿੱਚ ਕੀ ਸੀਗਾ, ਕੀ ਅਹ ਸੁਪਨੇ ਰੱਖੇ ਸੀ?
ਵਿਆਹ ਕੇ ਤਾਂ ਕਾਫੀ ਸਾਲ ਹੋ ਗਏ, ਹੁਣ ਤਾਂ ਬਹੁਤ ਪੁਰਾਣੀਆਂ ਗੱਲਾਂ ਹੋ ਗਈਆਂ। ਉਹ ਲਾਈਫ ਹੀ ਹੋਰ ਸੀ, ਉਹ ਹਸਬੈਂਡ ਦੇ ਸਿਰ ਤੇ ਤੁਹਾਨੂੰ ਪਤਾ ਆਪਣਾ ਹੀ ਰਾਜ ਹੁੰਦਾ ਹੈ। ਹੁਣ ਹਸਬੈਂਡ ਤਾਂ ਨਹੀਂ ਹੈਗੇ, ਵਿਹਲਿਆਂ ਦਾ ਟਾਈਮ ਪਾਸ ਨਹੀਂ ਹੁੰਦਾ। ਇਸ ਕਰਕੇ ਮੈਂ ਸੋਚਿਆ ਮੈਂ ਬਣਾ ਤਾਂ ਲੈਂਦੀ ਹਾਂ ਆਪੇ ਸਾਰਾ ਕੁਝ। ਮੈਨੂੰ ਬਹੁਤ ਕਿਚਨ ਦਾ ਬਹੁਤ ਸ਼ੌਂਕ ਹੈ ਔਰ ਕਿਚਨ ਦਾ ਮੈਨੂੰ ਸਾਰਾ ਕੁਝ ਹੀ ਆਉਂਦਾ। ਸਾਊਥ ਇੰਡੀਅਨ, ਪੰਜਾਬੀ, ਗੁਜਰਾਤੀ ਖਾਣੇ ਮੈਂ ਬਣਾ ਲੈਂਦੀ ਹਾਂ। ਅਸੀਂ ਬੰਬੇ ਸਾਈਡ ਰਹੇ ਹੋਏ ਹਾਂ, ਦਿੱਲੀ ਰਹੇ ਹੋਏ ਹਾਂ। ਹੋਟਲਾਂ 'ਚ ਵੀ ਦੇਖਦੇ ਆ ਕਿ ਦਿਖਾਉਂਦੇ ਫੇਸ।
ਨਹੀਂ, ਹੋਟਲਾਂ ਦੇ ਵਿੱਚ ਕਾਫੀ ਜਿਹੜਾ ਹੈ ਮਸਾਲੇਦਾਰ ਖਾਣਾ ਹੁੰਦਾ ਵੈ ਤੇ ਬੱਚੇ ਡਿਮਾਂਡ ਕਰਦੇ ਨੇ ਕਿ ਸਾਫ ਸੁਥਰਾ ਖਾਣਾ ਹੋਵੇ।
ਹਾਂ, ਮਸਾਲੇਦਾਰ ਹੁੰਦਾ ਫਿਰ। ਹਾਂਜੀ।
ਤੇ ਅ, ਕਾਫੀ ਰਿਸਪੌਂਸ ਕਿੱਦਾਂ ਦਾ ਲੱਗ ਰਿਹਾ ਹੁਣ ਤੱਕ?
ਹੁਣ ਤਾਂ ਅੱਛਾ ਲੱਗ ਰਿਹਾ, ਪਰ ਹੋਟਲਾਂ ਵਿੱਚ ਜਿਸ ਤਰ੍ਹਾਂ ਕਿ ਬਣਾ ਕੇ ਤਾਂ ਤੁਹਾਨੂੰ ਤਿਆਰ ਕਰਕੇ ਬਾਹਰ ਤੁਹਾਡੇ ਟੇਬਲ ਤੇ ਰੱਖ ਦਿੰਦੇ, ਪਰ ਤੁਹਾਨੂੰ ਪਤਾ ਨਹੀਂ ਨਾ ਪਿੱਛੇ ਕੀ ਬਣਦਾ। ਗੰਦ ਮਾਰਦੇ ਨੇ, ਦੇਖ- ਦੇਖਦੇ ਆ ਫੇਸਬੁੱਕ ਤੇ ਕਿਸ ਤਰ੍ਹਾਂ ਗੰਦੇ ਹੱਥ ਲਗਾਉਂਦੇ ਨੇ। ਪਰ ਅਸੀਂ ਆਪਣਾ ਸਾਫ ਸੁਥਰਾ ਹੱਥ ਧੋ ਕੇ, ਸਾਰਾ ਸਾਫ ਸਫਾਈ ਦਾ ਮੇਰਾ ਅੰਮ੍ਰਿਤ ਛਕਿਆ ਹੋਇਆ, ਮੈਂ ਸਾਰੀਆਂ ਸੁੱਚੀਆਂ ਚੀਜ਼ਾਂ ਹੱਥ ਧੋ ਕੇ ਵਰਤਦੀ ਹਾਂ।
ਕੀ ਕੀ ਪਿਆਰੀ ਛੋਟੀ ਜਿਹੀ ਕਾਰਟ ਤੇ ਕੀ ਕੀ ਅ, ਰੱਖਿਆ ਹੋਇਆ ਤੁਸੀਂ?
ਮੈਂ ਮੇਰਾ ਜੀ ਰਾਜਮਾ ਚਾਵਲ ਆ, ਕੜੀ ਚਾਵਲ ਆ, ਛੋਲੇ ਆ, ਰੋਟੀ ਆ। ਅ, ਅੱਜ ਮੈਂ ਸਬਜ਼ੀ ਨਹੀਂ ਬਣਾਈ, ਨਹੀਂ ਤਾਂ ਮੇਰੀ ਇੱਕ ਸਬਜ਼ੀ ਹੁੰਦੀ ਆ, ਰੋਟੀ ਸਬਜ਼ੀ ਸਭ ਕੁਝ ਹੁੰਦਾ। ਹਾਂਜੀ, ਜਿੰਨਾ ਰੋਟੀ ਖਾਣੀ ਆ, ਦੋ ਸਬਜ਼ੀਆਂ ਤੇ ਨਾਲ ਚਾਰ ਰੋਟੀਆਂ ਤੇ ਨਾਲ ਸਲਾਦ ਤੇ ਨਾਲ ਚਟਨੀ ਅਸੀਂ ਦਿੰਦੇ ਆ। ਤੇ ਕਈਆਂ ਨੇ ਰਾਜਮਾ ਚਾਵਲ ਖਾਣੇ, ਕਈਆਂ ਨੇ ਚਾ ਕੜੀ ਚਾਵਲ ਖਾਣੇ, ਉਹ ਅਸੀਂ ਕੰਟੇਨਰ ਰੱਖੇ ਹੋਏ ਆ, ਇਹ ਇਹਨਾਂ ਵਿੱਚ ਪਾ ਕੇ ਦੇ ਪੈਕਿੰਗ ਵੀ ਹੋ ਜਾਂਦੀ ਹੈ, ਹਾਂਜੀ।
ਪੈਕਿੰਗ ਵੀ ਹੋ ਜਾਂਦੀ ਹੈ। ਤੇ ਮਾਤਾ ਜੀ, ਪੁਰਾਣੇ ਸਮੇਂ ਤੋਂ ਤੇ ਅੱਜ ਦੇ ਸਮੇਂ ਦੇ ਵਿੱਚ ਕੀ ਮਤਲਬ ਡਿਫਰੈਂਸ, ਕੀ ਬਦਲਾਵ ਆਇਆ ਇਹਨਾਂ ਦਿਨਾਂ ਦੇ ਵਿੱਚ?
ਪੈ- ਪੁਰਾਣੇ ਜ਼ਮਾਨੇ ਵਿੱਚ ਪਹਿਲਾਂ ਦੁੱਖ ਜੀ ਲੋਕੀ ਆਪ ਘਰ ਵਿੱਚ ਹੀ ਸਾਫ ਸੁਥਰਾ ਬਣਾ ਕੇ ਖਾਂਦੇ ਸੀ। ਹੁਣ ਵੈਰਾਈਟੀਆਂ ਤਾਂ ਬਹੁਤ ਹੋ ਗਈਆਂ, ਪਰ ਬਿਮਾਰੀਆਂ ਵੀ ਉੱਦਾਂ ਹੀ ਹੋ ਗਈਆਂ। ਉਹ ਜਿਹੜੀਆਂ ਵੈਰਾਈਟੀਆਂ ਨੇ, ਉਹ ਸਾਰੀਆਂ ਮੈਦੇ ਦੀਆਂ ਨੇ। ਉਹ ਮੈਦਾ ਸਾਡੀਆਂ ਨਾੜਾਂ 'ਚ ਜੰਮ ਜਾਂਦਾ ਹੈ, ਉਹ ਸਾਨੂੰ ਬਿਮਾਰੀਆਂ ਲਾਉਂਦਾ।
ਗੱਲ ਦਾ
ਬੱਚਿਆਂ ਨੂੰ ਵੀ ਪ੍ਰੋਬਲਮ ਆਉਂਦੀ ਹੈ। ਬੱਚੇ ਖਾ ਤਾਂ ਖੁਸ਼ ਹੋ ਕੇ ਲੈਂਦੇ, ਪਰ ਉਹਦੇ ਵਿੱਚ ਪ੍ਰੋਬਲਮ ਬਹੁਤ ਆਉਂਦੀ ਹੈ। ਤੇ ਵੈਸੇ ਇਹ ਖਾਣਾ ਇਹ ਹਜਮ ਹੋ ਜਾਂਦਾ ਸਾਡਾ। ਆਟਾ ਵੀ, ਰੋ- ਰੋਟੀ ਵੀ ਆਟੇ ਦੀ ਹੈ, ਮੈਦੇ ਦੀ ਨਹੀਂ ਹੈਗੀ। ਬਾਕੀ ਚਾਵਲ ਵੀ ਸਾਡੇ ਵਧੀਆ ਹੁੰਦੇ, ਬਾਸਮਤੀ ਚਾਵਲ ਹੁੰਦੇ ਆ। ਬਾਕੀ ਰਾਜਮਾ ਵੀ ਅਸੀਂ ਤਾਜ਼ੇ ਸਵੇਰ ਨੂੰ ਉੱਠ ਕੇ ਬਣਾਈ ਦੇ ਆ। ਰਾਤ ਦਾ ਬਾਸਾ ਕੋਈ ਖਾਣਾ ਨਹੀਂ ਸਾਡਾ।
ਤੇ ਅ, ਦਿਖਾਓਗੇ ਕੀ ਕੀ ਅ, ਰੱਖਿਆ ਹੈ?
ਹਾਂਜੀ, ਇਹ ਦੇਖੋ ਜੀ, ਚਾਵਲ ਹੈ ਮੇਰੇ।
ਚਾਵਲ।
ਹਾਂਜੀ।
ਇਹ ਬਾਸਮਤੀ ਰਾਈਸ ਹੋ ਗਿਆ ਤੇ ਹੋਰ ਕੀ ਹੈ ਮਾਤਾ ਜੀ?
ਹਾਂਜੀ। ਉਹ ਮੇਰੇ ਜੀ ਰਾਜਮਾ ਹੈ।
ਇਹ ਤਾਂ ਬਿਲਕੁਲ ਗਰਮ ਹੈ।
ਹਾਂਜੀ, ਬਹੁਤ ਗਰਮ ਹੈ, ਸ਼ਾਮ ਤੱਕ ਗਰਮ ਰਹਿਣਗੇ। ਹਾਂਜੀ, ਆ ਦੇਖੋ ਇੱਧਰ।
ਕੀ ਬਾਤ ਹੈ!
ਹਾਂਜੀ।
ਤੇ ਹੱਥੀਂ ਤਿਆਰ ਕਰਦੇ ਹੋ ਮਾਤਾ ਜੀ, ਕਿੰਨਾ ਕੁ ਸਮਾਂ ਲੱਗ ਜਾਂਦਾ ਹੈ ਇਕੱਲੇ?
ਹਾਂਜੀ ਹਾਂਜੀ ਮੈਨੂੰ ਦੋ ਤਿੰਨ ਘੰਟੇ ਤਾਂ ਲੱਗ, ਤਿੰਨ ਘੰਟੇ ਲੱਗ ਹੀ ਜਾਂਦੇ ਨੇ। ਸਵੇਰ ਤੋਂ ਲੱਗ ਕੇ ਤਿਆਰ ਕਰਨੇ ਆ ਜਦੋਂ ਅਸੀਂ, ਤੇ ਤਿੰਨ ਘੰਟੇ ਲੱਗ ਜਾਂਦੇ ਨੇ ਵਿੱਚ।
ਤਿੰਨ ਘੰਟੇ ਲੱਗ।
ਹਾਂਜੀ, ਪਕੌੜੇ ਵੀ ਬਣਾਉਣੇ ਆ, ਅ, ਸਬਜ਼ੀਆਂ ਨੂੰ ਤੁੜਕਾ ਵੀ ਲਗਾਉਣਾ। ਦੇਖੋ, ਕੜੀ ਦੇ ਵਿੱਚ ਅਸੀਂ ਪਕੌੜੇ ਵੀ ਭਰ ਭਰ ਕੇ ਪਾਏ ਹੋਏ ਆ।
ਕੀ ਬਾਤ ਹੈ ਮਾਤਾ ਜੀ!
ਹਾਂਜੀ।
ਤੇ ਖੁਸ਼ਬੂ ਵੀ ਬੜੀ ਖੁਸ਼ਬੂ ਵੀ ਬੜੀ ਪਿਆਰੀ ਆ ਰਹੀ ਹੈ।
ਆ ਜਾਓ। ਹਾਂਜੀ, ਖੁਸ਼ਬੂ ਸਾਡੀ ਘਰ ਦੇ ਮਸਾਲੇ ਪਾਏ ਹੋਏ ਸੀ, ਬਾਜ਼ਾਰ ਦਾ ਮਸਾਲਾ ਕੋਈ ਨਹੀਂ ਪਾਉਂਦੇ ਔਰ ਸਾਫ ਸੁਥਰੀਆਂ ਚੀਜ਼ਾਂ ਪਾਉਂਦੇ। ਇਸ ਕਰਕੇ ਮੇਥੀ ਪਾਈ ਹੋਈ ਆ ਨਾ, ਮੇਥੀ ਦਾ ਦਾਣਾ ਪਾਇਆ ਹੋਇਆ, ਜਿਸ ਤਰ੍ਹਾਂ ਹੁੰਦਾ ਜੋ ਚੀਜ਼ਾਂ ਕੜੀ ਦੇ ਵਿੱਚ ਆਮ ਪੈਂਦੀਆਂ ਘਰ ਦੇ ਵਿੱਚ, ਉਹੀ ਪਾਉਂਦੇ ਅਸੀਂ। ਇਹ ਦੇਖੋ ਸਲਾਦ ਵੀ ਸਾਡਾ,
ਗਾਹਕਾਂ ਦੀ ਵੀ ਲਾਈਨ ਲੱਗੀ ਹੋਈ ਹੈ, ਹੁਣ ਪਹੁੰਚ ਰਹੇ ਨੇ।
ਸਲਾਦ ਵੀ ਹੈ ਸਾਡਾ, ਇਹ ਸਾਡੀ ਕੜੀ ਹੈ, ਚਟਨੀ ਘਰ ਦੀ ਬਣੀ ਹੋਈ ਆ। ਥੋੜੀ ਜਿਹੀ ਰਹਿ ਕੇ ਹੁਣ ਇਹ ਰੋਟੀਆਂ ਵੀ ਬਣੀਆਂ ਹੋਈਆਂ ਸਾਡੀਆਂ ਤਾਜ਼ੀਆਂ।
ਤੇ ਦੇਖ ਸਕਦੇ ਹੋ ਕਿ ਜਿਹੜੇ ਜੰਕ ਫੂਡ ਨੇ ਜਿਹੜਾ ਹੈ ਕਾਫੀ ਘੇਰ ਲਿਆ ਹੋਇਆ ਹੈ ਤੇ ਮਾਰਕੀਟ ਦੇ ਵਿੱਚ ਬੱਚਿਆਂ ਦੇ ਵਿੱਚ ਕਾਫੀ ਰੁਝਾਨ ਜਿਹੜਾ ਹੈ।
ਹਾਂਜੀ, ਇਹ ਦੇਖੋ ਜੀ, ਰੋਟੀਆਂ ਵੀ ਅਸੀਂ ਸਾਫ ਸੁਥਰੀਆਂ ਢੱਕ ਕੇ ਔਰ ਗਰਮ ਗਰਮ ਰੋਟੀਆਂ ਹੱਥ ਲਗਾ ਕੇ ਦੇਖੋ, ਅਜੇ ਤੱਕ ਗਰਮ ਰੋਟੀਆਂ। ਹਾਂਜੀ ਹਾਂਜੀ ਹਾਂਜੀ।
डाल दो, डाल दो, फेमस कर दो माता, यूट्यूब पे पा दो।
ਅਹ ਪਹਿਲਾਂ ਵੀ ਸੁਣ ਲਿਆ।
ਛੋਲਿਆਂ ਦੀ ਸਬਜ਼ੀ ਆ। ਹਾਂਜੀ।
खाना तो बढ़िया है।
ਤੇ ਜਿਹੜੇ ਬੱਚੇ ਜੰਕ ਫੂਡ ਖਾਂਦੇ ਨੇ, ਉਹਨਾਂ ਨੂੰ ਕੀ ਕਹੋਗੇ?
ਉਹਨਾਂ ਨੂੰ ਮੈਂ ਇਹ ਕਹੂੰਗੀ ਬੱਚਿਆਂ ਨੂੰ ਕਿ ਇਹ ਘਰ ਦਾ ਸਾਫ ਸੁਥਰਾ ਖਾਣ। ਮੇਰਾ ਦੋਹਤਾ ਹੈ ਤੇਰਾਂ ਸਾਲ ਦਾ, ਅਸੀਂ ਉਹਨੂੰ ਬਾਹਰ ਦਾ ਨਹੀਂ ਜ਼ਿਆਦਾ ਖਾਣ ਦਿੰਦੇ। ਇੱਕ ਵਾਰੀ ਉਹਨੇ ਖਾਧਾ ਸੀ, ਉਹ ਬਿਮਾਰ ਹੋ ਗਿਆ ਸੀ, ਹਸਪੀਟਲ ਐਡਮਿਟ ਰਿਹਾ। ਅਸੀਂ ਉਹਨੂੰ ਹੁਣ ਬਾਹਰ ਦਾ ਬਿਲਕੁਲ ਨਹੀਂ ਖਾਣ ਦਿੰਦੇ। ਜਿਸ ਤਰ੍ਹਾਂ ਪੀਜ਼ਾ ਹੋ ਗਿਆ, ਬਰਗਰ ਹੋ ਗਿਆ, ਨੂਡਲਸ ਹੋ ਗਏ, ਨਹੀਂ ਖਾਣ ਦਿੰਦੇ। ਅਸੀਂ ਘਰ ਦਾ ਹੀ ਜਿਹੜੀ ਉਹਦੀ ਡਿਮਾਂਡ ਹੁੰਦੀ ਸੀ, ਉਹਨੂੰ ਆਪ ਸਾਫ ਸੁਥਰਾ ਬਣਾ ਕੇ ਦੇਈਦਾ, ਉਹ ਖੁਸ਼ ਹੋ ਕੇ ਖਾਂਦਾ।
ਤੇ ਅਹ, ਹੋਰ ਕੀ ਕਹਿਣਾ ਚਾਹੁੰਦੇ ਹੋ ਜਿਹੜੇ ਲੁਧਿਆਣਵੀ ਸਾਨੂੰ ਦੇਖ ਰਹੇ ਨੇ?
ਮੈਂ ਤਾਂ ਇਹੀ ਕਹਿਣਾ ਚਾਹੂੰਗੀ ਕਿ ਜਿਸ ਜਿੰਨੇ ਵੀ ਕੰਮ ਕਰਨਾ, ਆਪਣਾ ਸਾਫ ਸੁਥਰਾ ਖਾਣਾ ਬਣਾਓ ਔਰ ਸਾਰੀ ਇੱਥੇ ਸੇਲ ਹੁੰਦੀ ਹੈ। ਐਡਾ ਵੱਡਾ Ludhiana, ਕੋਈ ਵੀ ਬਿਜ਼ਨਸ ਨੂੰ ਆਪਣਾ ਖਾਣ ਪੀਣ ਦਾ ਚਲਾ ਸਕਦੇ ਆ ਤੁਸੀਂ। ਕੀ ਬਣਾਉਂਦੇ ਨੇ ਪੰਜਾਬੀਆਂ ਕੋਲ, ਸਾਰੇ ਖੁਸ਼ ਹੋ ਕੇ ਖਾਂਦੇ ਨੇ। ਹੋਟਲਾਂ ਦੇ ਵੀ ਸਭ ਨੂੰ ਪਤਾ ਲੱਗ ਗਿਆ ਕਿ ਪਿੱਛੇ ਕੀ ਗੰਦ ਮਾਰਦੇ, ਅੱਗੇ ਟੇਬਲ ਤੇ ਲਿਆ ਕੇ ਸਾਫ ਸੁਥਰਾ ਕਰਕੇ ਰੱਖ ਦਿੰਦੇ ਨੇ। ਪਰ ਜੋ ਸਾਡੇ ਕੋਲ ਸਫਾਈ, ਤੁਸੀਂ ਸਾਰੀ ਦੇਖੋ, ਚੀਜ਼ ਢੱਕ ਕੇ ਰੱਖੀ ਹੋਈ ਆ। ਹਾਂਜੀ ਹਾਂਜੀ
ਤੇ ਅੱਜ ਕੱਲ੍ਹ ਲੋਕੀ ਬੜੇ ਜਲ ਛੇਤੀ ਜਿਹੜਾ ਹੈ ਨਿਰਾਸ਼ ਹੋ ਜਾਂਦੇ ਨੇ, ਕਹਿੰਦੇ ਨੇ ਅਹ, ਜਾਂ ਤਾਂ ਜਿਹੜਾ ਨੌਜਵਾਨ ਪੀੜ੍ਹੀ ਹੈ ਬਾਹਰ ਜਾਣ ਨੂੰ ਮਜਬੂਰ ਹੈ, ਕਹਿੰਦੇ ਕੰਮਕਾਜ ਨਹੀਂ ਹੈ। ਤੇ ਇੱਥੇ ਤੁਸੀਂ ਇਸ ਉਮਰ ਦੇ ਵਿੱਚ ਆ ਕੇ ਅਹ, ਕਾਰਟ ਲਾਈ ਹੋਈ ਹੈ ਤੇ ਰਿਸਪੌਂਸ ਵੀ ਵਧੀਆ ਆ ਰਿਹਾ।
ਹਾਂਜੀ ਹਾਂਜੀ ਮੈਨੂੰ ਰਿਸਪੌਂਸ ਵਧੀਆ ਆ ਰਿਹਾ। ਤੁਹਾਡੇ ਸਾਹਮਣੇ ਦੇਖ ਲਓ, ਮੇਰੇ ਗਾਹਕ ਖੜੇ ਆ, ਮੈਨੂੰ ਡਿਮਾਂਡ ਕਰ ਰਹੇ ਆ, ਉਹਨਾਂ ਨੂੰ ਖਾਣਾ ਪਾਣਾ ਨੇ, ਜਲਦੀ ਹੈ, ਉਹਨਾਂ ਨੇ ਜਾਣਾ ਹੈ।
ਠੀਕ।
ਹਾਂਜੀ।
ਕਿੰਨੀ ਕੁ ਉਮਰ ਹੈ ਮਾਤਾ ਜੀ ਤੁਹਾਡੀ?
ਮੇਰੀ ਉਮਰ ਹੈਗੀ ਬਾਹਠ।
ਸੱਠ।
ਹਾਂਜੀ।
ਤੇ ਇਹ ਮਾਤਾ ਜੀ ਨੇ ਬਾਹਠ ਸਾਲ ਦੀ ਉਮਰ ਹੈ ਤੇ ਅਹ, ਕਾਰਟ ਲਾਈ ਹੋਈ, ਛੋਟੀ ਜਿਹੀ ਪਿਆਰੀ ਜਿਹੀ ਕਾਰਟ ਲਾਈ ਹੋਈ ਹੈ ਤੇ ਘਰ ਦਾ ਹੱਥੀਂ ਤਿਆਰ ਖਾਣਾ ਜਿਹੜਾ ਹੈ Ludhiana ਵਾਸੀਆਂ ਨੂੰ ਜਿਹੜਾ ਹੈ ਅ, ਪਰੋਸ ਰਹੇ ਨੇ। ਤੇ ਅ, ਕਾਫੀ ਜਿਹੜੀ ਖੁਸ਼ਬੂ ਆ ਰਹੀ ਹੈ ਤੇ ਜਿਹੜੇ ਲੋਕ ਪਹੁੰਚੇ ਵੀ ਹੋਏ ਨੇ, ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ। ਸਰ, ਪਹਿਲਾਂ ਹੀ ਵਿਜ਼ਿਟ ਕੀਤੀ ਹੈ, ਪਹਿਲੀ ਵਾਰੀ ਆਏ ਹੋ?
हाँ, पहला भी की भाई।
ਕਿੱਦਾਂ ਦਾ ਸਵਾਦ ਹੈ?
ਬਹੁਤ ਚੰਗਾ ਸਵਾਦ है।
ਇੱਦਾਂ ਦਾ ਸਵਾਦ ਹੋਰ ਕਿਤੇ ਮਿਲਦਾ ਹੈ?
नहीं, दुकानों से तो अच्छा स्वाद ही है। हाँ, बिल्कुल साफ सुथरा खाना रहता है।
ਦੁਕਾਨਾਂ ਤੋਂ ਜ਼ਿਆਦਾ ਸਵਾਦ ਹੈ। ਜਿਹੜੇ burger, noodles, Manchurian, junk food ਖਾਂਦੇ ਨੇ, ਉਹਨਾਂ ਤੋਂ ਬੈਟਰ ਚੀਜ਼ ਹੈ।
ਉਹਨਾਂ ਤੋਂ ਬਿਹਤਰ ਹੈ ਜੀ।
ਬਾਈ ਜੀ, ਤੁਸੀਂ ਕੀ ਕਹੋਗੇ ਖਾਣੇ ਬਾਰੇ?
बहुत बढ़िया खाना, बहुत टेस्टी खाना।
ਬਹੁਤ ਜੀ।
जैसे घर पे खाना मिलता है वैसा खाना।
ਜੀ।
बहुत बारी खाया।
ਬਿਲਕੁਲ ਮਾਂ ਦੇ ਹੱਥਾਂ ਦਾ ਪਿਆਰ ਹੈ ਖਾਣੇ ਦੇ ਵਿੱਚ।
बिल्कुल बिल्कुल बिल्कुल।
ਸੋ ਬਾਈ ਜੀ, ਤੁਸੀਂ ਕੀ ਲੈ ਰਹੇ ਹੋ? ਕਿੱਦਾਂ ਦਾ ਸਵਾਦ ਹੈ?
भाई, स्वाद बहुत बढ़िया।
घर जैसा खाना है।
घर जैसा खाना है।
नुकसान नहीं खाने। बाहर का तला फला खाना जो है रेहड़ी पे मिलता है, उससे बेटर खाना।
ਤੇ ਇਹ ਜਿਹੜੇ ਗਾਹਕ ਨੇ, ਕਸਟਮਰ ਜਿਹੜੇ ਪਹੁੰਚੇ ਨੇ, ਤੇ ਉਹਨਾਂ ਵੱਲੋਂ ਵੀ ਰਿਸਪੌਂਸ ਜਿਹੜਾ ਹੈ ਕਾਫੀ ਵਧੀਆ ਦੇਖਣ ਨੂੰ ਮਿਲਿਆ ਤੇ ਖੁਸ਼ਬੂ ਵੀ ਕਾਫੀ ਜਿਹੜੀ ਹੈ ਪਿਆਰੀ ਆ ਰਹੀ ਹੈ। ਤੇ ਹੱਥ ਮਾਂ ਦੇ ਹੱਥਾਂ ਦਾ ਜਿਹੜਾ ਸਵਾਦ ਹੈ ਖਾਣੇ ਦੇ ਵਿੱਚ ਨਜ਼ਰ ਆ ਰਿਹਾ ਹੈ ਤੇ ਕਾਫੀ ਪ੍ਰੇਮ ਦੇ ਨਾਲ ਜਿਹੜੀ ਮਾਤਾ ਖਾਣਾ ਜਿਹੜਾ ਹੈ ਲੋਕਾਂ ਨੂੰ ਪਰੋਸ ਰਹੀ ਹੈ। ਤੇ ਨਾਲੇ ਪਾਠ, ਨਿਰੰਤਰ ਪਾਠ ਕਰਦੀ ਹੈ ਮਾਤਾ ਜੀ, ਜੋ ਕਿ ਜਿਹੜਾ ਹੈ ਖਾਣੇ ਨੂੰ ਇੱਕ ਪ੍ਰਸ਼ਾਦ ਦਾ ਰੂਪ ਦੇ ਦਿੰਦੀ ਹੈ, ਜੋ ਆਪਣੇ ਆਪ 'ਚ ਕਹਿੰਦੇ ਨੇ ਪ੍ਰਸ਼ਾਦ, ਜਦ ਕੋਈ ਚੀਜ਼ ਪ੍ਰਸ਼ਾਦ ਦਾ ਰੂਪ ਲੈਂਦੀ ਹੈ ਤਾਂ ਆਪੇ ਜਿਹੜਾ ਉਸ ਦਾ ਸਵਾਦ ਵੱਧ ਜਾਂਦਾ ਹੈ। ਤੇ ਕਦੇ ਤੁਸੀਂ ਲੰਘਦੇ ਫਿਰਦੇ ਜਾਂਦੇ ਹੋ ਤਾਂ ਮਾਤਾ ਜੀ ਦੇ ਕੋਲ ਜ਼ਰੂਰ ਪਹੁੰਚਿਓ ਤੇ ਅਗਲੀ ਅਪਡੇਟ ਲੈ ਕੇ ਫਿਰ ਤੋਂ ਰੂਬਰੂ ਹੋਵਾਂਗੇ। ਦੇਖਦੇ ਰਹੋ Ludhiana live.